ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਾਂਗੇ ਪਿੰਡ ਬਰਸਟ ਜਿਲਾ ਪਟਿਆਲਾ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣੀ ਲੱਗ ਰਹੀ ਟੀਮ ਕੈਮਰਾ ਕੂਮਰਾ ਕਸਣ, ਤੇ ਉਹ ਸਾਹਮਣੇ ਮੋਟਰ ਹੈ। ਇੱਧਰ ਆਪਣੇ ਯਾਰ ਕੈਮਰਾ ਕੂਮਰਾ ਕਸਣ ਲੱਗ ਰਹੇ ਨੇ।
ਗੰਨਾ ਚੱਕ ਲਿਆ, ਗੰਨੇ ਦਾ ਵੀ ਉਹ ਲੈ ਲੈਂਦੇ ਨੇ।
ਅੱਜ ਜੀ ਤੁਹਾਨੂੰ ਹੁਣ ਉਹ ਬੋਰ ਦਿਖਾਉਣਾ ਜਿਹਦੇ ਵਿੱਚ ਆਪਾਂ ਕੈਮਰਾ ਮਾਰਨ ਆਏ ਹੈਗੇ। ਆ ਰਿਹਾ ਜੀ ਉਹ ਬੋਰ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ ਆਇਆ। ਇਹਦੀ ਡਰਾਈਵਰੀ ਡਰੂਵਰੀ ਕੱਢੀ ਪਈ ਹੈ ਸਾਰੀ ਬਾਰੇ। ਤੇ ਉਧਰ ਆਪਣੀ ਟੀਮ ਕੈਮਰਾ ਕੂਮਰਾ ਕੱਸ ਕੇ ਤਾਰ ਤੂਰ ਇਕੱਠੀ ਕਰੀ ਜਾਂਦੀ ਆ, ਲਾਹੀ ਜਾਂਦੀ ਹੈਗੀ ਸੱਚ। ਲਓ ਜੀ, ਆਹ ਚੱਲਿਆ ਜੀ ਆਪਣਾ ਕੈਮਰਾ।
ਨਾ ਬੋਲ ਲਿਆ ਕਰ ਮੇਰਾ।
ਕੈਮਰਾਮੈਨ ਹਣੀ। ਲਓ ਜੀ, ਚਲਾ ਗਿਆ ਆਪਣਾ ਕੈਮਰਾ ਬੋਰ ਦੇ ਅੰਦਰ। ਹੁਣ ਤੁਹਾਨੂੰ ਆਪਾਂ ਐਲ ਸੀ ਡੀ ਤੇ ਜਾ ਕੇ ਇਹਦਾ ਕੈਮਰੇ ਦਾ ਰਿਵਿਊ ਚੈੱਕ ਕਰਵਾਉਣੇ ਆਗੇ। ਦੱਸੂਗਾ ਜੀ।
ਸਾਰਾ ਕੁਝ ਦੱਸੂ ਜੀ।
ਹੁਣ ਲੱਗਾ ਦੇਖੋ ਪਾਣੀ ਦਾ।
ਉਹ ਆ ਗਿਆ।
ਹੂੰ। ਲੱਗਾ ਪਾਣੀ ਚੱਕਣ ਵਾਲਾ।
ਪਾਣੀ ਚ ਵਗ।
ਨਾ, ਉਹ ਤਾਂ ਜਾਊਗਾ।
ਖੜਕਾ ਹੋਊਗਾ ਤੈਨੂੰ।
ਖੜਕਾ ਨਹੀਂ ਹੁੰਦਾ, ਤੈਨੂੰ ਦਿਖੂਗਾ।
ਉੱਥੇ ਹੋਊਗਾ ਖੜਕਾ ਤਾਂ, ਉਰੇ ਤਾਂ ਨਹੀਂ ਆਪਾਂ ਨੂੰ ਦਿਖਣਾ।
ਇੱਕ ਸੌ ਤੀਹ ਕੁ ਫੁੱਟ ਤੇ ਜਾ ਕੇ।
ਹੁਣ ਕਿੰਨੇ ਤੇ ਵਗ ਗਿਆ?
ਪਤਾ ਨਹੀਂ। ਜੇ ਹੋਇਆ ਕੁਛ ਦਸ ਕੁ ਫੁੱਟ ਪਾਣੀ 'ਚ ਜਾ ਕੇ ਹੋਊਗਾ, ਪੰਦਰਾਂ ਉਹ ਤੋਂ ਖਾਣੀ ਨਹੀਂ।
ਮੋਟਰ ਕਿੰਨੇ ਤੇ ਚੱਲਦੀ ਤੀ ਹੈ?
ਡੇਢ ਸੌ ਤੇ।
ਡੇਢ ਸੌ ਰੁਪਏ ਲਗਭਗ ਹੋਊਗਾ।
ਉਹ ਤਾਂ ਡੇਢ ਸੌ ਦਾ ਬਾਅਦ ਹੁਣ ਟੋਟੇ ਬਾਅਦ ਚ ਪਏ ਨੇ ਸੀ।
ਸਾਲੀ ਤਕਨੀਕ ਤਾਂ ਬਹੁਤ ਤਕੜੀ ਆ ਗਈ।
ਹਾਂ।
ਗੜੇ ਗੁੜੇ ਦੇ ਕਿਤੇ ਕੱਢ ਮੋਟਰ ਕੋਈ।
ਨਾ ਨਾ, ਮੋਟਰ ਤਾਂ ਹੀ ਨਿਕਲੀ।
ਕਿੰਨਾ ਹੋ ਗਿਆ ਦੇਖੀ?
ਕਿੱਥੇ ਆ ਪਾਣੀ? ਹੁਣ ਪਾਣੀ
ਹੁਣ ਪਾਣੀ।
ਹੈਂ?
ਇੱਕ ਸੌ ਦਸ ਤੇ ਪਾਣੀ ਆ।
ਹੁਣ ਪਾਣੀ ਚ ਹੈ।
ਹਾਂ ਹਾਂ, ਹੁਣ ਪਾਣੀ ਕੀ ਜਾ ਰਿਹਾ।
ਜਾਣ ਦੇ ਮੜਾ ਤਾਂ ਚੱਕ ਕੇ ਸਾਡਾ। ਹੌਲੀ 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 ਉੱਪਰ ਕਰ।
ਉਹ ਸਾਲਾ ਪੱਲੜ ਜੀ ਵਿੱਚ
ਇਹੀ ਇਹੀ ਟੁੱਟਿਆ। ਥੱਲੇ ਕਰ, ਹੌਲੀ ਹੌਲੀ
ਦੇਖ ਕੱਢੇ ਪਏ ਤੇ ਜਾਲੀ ਨਿਕਲੀ ਵੀ ਦੇਖ।
ਥੱਲੇ ਕਰ ਬਸ।
ਹੂੰ।
ਆਹ ਤੀ ਆ ਪੱਟੇ ਪਈ ਜੜ ਨਿਕਲੀ ਹੋਈ ਹੈ, ਜਾਲੀ ਨਹੀਂ ਹੈਗੀ।
ਉਹ ਸਾਰਾ ਪੜਿਆ ਹੋਇਆ ਜੜ ਜੜ ਦਰਖਤ ਦੀ।
ਹੂੰ ਹਾਂ, ਉਹਦਾ ਫਿਲਟਰ ਤਾਂ ਨਹੀਂ ਤਾਂ। ਕਿੰਨਾ ਹੋ ਗਿਆ ਉਰੇ?
ਇਹ ਦੂਰ ਵੀ ਟੱਕਾਂ ਵਾਲਾ ਆ, ਫਿਲਟਰ ਫਿਲਟਰ ਤੋਂ ਟੱਕਾਂ ਵਾਲਾ ਪਾਇਆ ਵਿੱਚ।
ਚੱਲ ਥੱਲੇ।
ਉਹ ਜੜਾਂ ਦੀਆਂ
ਹਾਂ, ਜੜ
ਚਾਰ।
ਜਾਂ ਤੇ ਉੱਠਦੀ ਗਾਂ ਦੀ। ਹਾਂ,
ਆ ਦਰਖਤ ਵਾਲੇ ਨਹੀਂ, ਇਹਦੇ ਲਵੋਂ ਦੀ ਲੰਘੀ ਜੜ।
ਹੂੰ। ਆ ਚੱਲਿਆ ਫਿਰ
ਆਹ ਫੈਂਟਰ ਕਿੰਨਾ ਹੋ ਗਿਆ?
ਹੁਣ ਉਹ ਚੀਰੀ ਵਾਲਾ ਹੈ।
ਨਾ ਗੋਲ ਵਾਲੀ ਉਹ ਤਾਂ
ਦੂਜਾ ਹੀ ਫੈਂਟਰ
ਨਾ ਚਿਰੀ ਵਾਲਾ ਫਿਰ
ਆਓ ਸਾਹਮਣੇ ਦੇਖੋ ਗੋਲ ਗਲੀ ਵਾਲਾ।
ਗੋਲ ਗਲੀ ਵਾਲਾ ਹੀ, ਚੀਰੇ ਵਾਲਾ।
ਕੋਈ ਹੋਣਾ ਇੱਕ ਅੱਧਾ ਟੁੱਟਾ।
ਨਾ ਨਾ, ਦੇਖੋ ਜੀ, ਹੌਲੀ ਹੌਲੀ ਚੱਲੀ।
ਇਹਦਾ ਵਾਲਾ ਬਿੰਦੀਆਂ ਦਾ ਪਾਇਆ ਸੀ ਨਾ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਤੀ ਜੀ,
ਦੇਖ ਗੋਲ ਵਾਲਾ ਚੱਕ ਗੋਲ ਵਾਲਾ।
ਹੂੰ
ਆਹ ਦੇਖ ਲਓ ਜੀ, ਆਹ
ਉਹ ਭੁੱਲ ਗਿਆ ਫਿਰ।
ਗੋਲ ਗਲੀ ਹੁੰਦਾ ਪਲਾਸਟਿਕ ਜਿੱਦਾਂ ਹੀ।
ਇਹ ਕਹਿੰਦਾ ਦੂਆ ਟੱਕਾ ਸਾਨੇ ਪਵਾਇਆ।
ਨਾ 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 ਨਾ, ਆਹ ਦੇਖੋ, ਆਹ ਤੀ ਗੋਲ ਗਲੀ ਹੈ।
ਹੂੰ ਕਿੰਨੇ ਤੇ ਵਗ ਗਿਆ ਹੁਣ?
ਇੱਕ ਸੌ ਤੀਹ ਕਿਤੇ ਗਿਆ ਹੋਣਾ ਜੀ।
ਹੂੰ।
ਤੋਰੀ ਚੱਲ।
ਚਲੋ ਟਰਾਈ ਤਾਂ ਮਾਰ ਲਾ, ਪਰ ਥੱਲੇ ਨੁਕਸ ਨਹੀਂ ਹੈਗਾ। ਉਹ ਉੱਥੇ ਉੱਥੋਂ ਮੋਟਰ 'ਚ ਉੱਥੇ ਹੀ ਆਇਆ।
ਨਾ ਨਾ, ਆਪਾਂ ਦੇਖ ਲਈ ਜੀ ਹੁਣ, ਪਤਾ ਕੀ ਆਪਾਂ
ਹੂੰ, ਰੋਡ ਵੀ ਉੱਥੇ ਹੀ ਤੇ।
ਕਾਹਨੂੰ ਆਵੇ ਬਾਬਾ ਮੇਰੇ ਸਾਲ ਦਾ ਕਿਹੜਾ।
ਨਹੀਂ, ਥੱਲੇ ਤਾਂ ਆਪਾਂ ਦੇਖ ਹੀ ਲਏ ਤੇ ਬੰਦ ਨਹੀਂ ਹੈਗਾ ਬੋਰ।
ਹੁਣ ਐ ਕਿਰਨ ਲੱਗੇ ਜੁਗਾੜ ਫਿਰ ਦੁਬਾਰਾ ਤੋਂ।
ਹਾਂ, ਬੋਰ ਬੰਦ ਨਹੀਂ ਨਾ ਆਪਣਾ, ਖੁੱਲ੍ਹਾ ਹੈ ਸਾਰਾ।
ਹੂੰ ਆਹੋ, ਬੋਰ ਤਾਂ ਨਹੀਂ ਬੰਦਾ। ਨੂੰ ਉਠਾਓ ਪਰੇ।
ਸਾਰੇ ਗੋਲ ਗਲੀ ਵਾਲੇ ਨੇ ਫੈਂਟਰ।
ਹੈ
ਉਹ ਗੋਲ ਵਾਲੇ ਨੇ ਸਾਰੇ, ਸਿਰੇ ਤੱਕ ਗੋਲ ਵਾਲੀ ਆ।
ਅੱਛਾ।
ਹੂੰ, ਲਾ ਦੋ ਕੁਛ।
ਇਹ ਸਾਲਾ
ਕਹਿੰਦਾ ਦੂਆ
ਹੈਗਾ ਸਾਲਾ ਦੂਆ ਪਾਇਆ।
ਨਾ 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 ਨਹੀਂ, ਗੋਲ ਗੋਲ ਗਲੀ ਹੈ।
ਵਟ ਗਿਆ।
ਉਹ ਸਾਲਾ ਕਿਵੇਂ ਬਦਲ ਗਿਆ?
ਹੂੰ, ਕੋਈ ਬਦਲ ਗਿਆ ਸਾਲਾ ਕੋਈ
ਟਾਈਮ ਹੋ ਗਿਆ ਜੀ ਲੱਗਣ, ਪਤਾ ਨਹੀਂ ਲੱਗਿਆ ਜੀ।
ਨਹੀਂ, ਪਤਾ ਕੀ ਹੈ, ਇਹ ਬੰਦ ਇੱਕੇ ਬੋਰ ਚ ਪਾਇਆ ਸੀ ਸਾਡੇ ਸਮਾਨ ਇਹਨੇ।
ਯਾਰ ਉਹ ਪਤਾ ਤਾਂ ਹੈਗਾ ਜੀ।
ਇਹ ਹੋਰ ਦਾ ਸਾਰਾ ਹੋਰ ਚ ਸਾਰਿਆਂ ਚ ਪਾਣੀ ਵੀ ਵੱਧ ਤੀ।
ਕਿਤੇ ਬਲਦੇਵ ਵਾਲੀ ਚ ਤਾਂ ਨਹੀਂ ਪਤਾ, ਪਰਾਂ ਵਾਲੀ ਚ
ਨਾ।
ਇਹ ਤਾਂ ਗੋਲ ਗਲੀ ਚੱਲਦੀ ਹੈ ਸਾਰੇ ਚਾਹ ਗੋਲ ਗਲੀ ਹੋ ਹੈ।
ਠੀਕ ਹੈ।
ਤਾਂ ਓਕੇ ਹੋਰ ਕੀ।
ਹੈ ਬਾਈ।
ਜਾਂ
ਹਾਂ ਠੀਕ ਹੈ ਜੀ, ਹਾਲੇ ਤੱਕ ਤਾਂ ਉਰੇ ਤੱਕ ਤਾਂ
ਗਾਹਾਂ ਤਾਂ ਫਿਰ ਕੈਵਟੀ ਆ, ਉਹ ਰੋਡ ਦਾ ਰੇਤਾ ਰੂਤਾ ਤਾਂ ਤਾਂ ਵੀ ਕਹੀ ਗਈ।
ਕੈਵਟੀ ਹੈ ਜੀ,
ਹਾਂ ਜੀ।
ਹੂੰ।
ਨਾਲੇ ਫੈਂਟਰ ਨਾਲੇ ਕੈਵਟੀ ਆ।
ਹੂੰ।
ਕੈਵਟੀ ਬਾਅਦ ਚ ਕਰਾਤੀ ਤੀ, ਬੋਰ ਚ ਪਾਣੀ ਨਹੀਂ ਹੋਇਆ ਪੂਰਾ।
ਕੋਈ ਨਾ ਦੇਖ ਲੈਣੀ ਉਹ ਵੀ। ਫੈਂਟਰ ਵੀ ਚੋਕ ਹੈ ਇਹਦਾ। ਆਹ ਗਲੀਆਂ ਭਰੀਆਂ ਪਈਆਂ ਨੇ ਸਾਰੀਆਂ ਮਿੱਟੀ ਨਾਲ, ਇਹਦੇ 'ਚ ਪਾਣੀ ਨਹੀਂ ਆਉਂਦਾ, ਇਹ 'ਚ ਆਹ ਬੰਦ ਨੇ ਸਾਰੀਆਂ, ਪਾਣੀ ਹੈ ਹੀ ਨਹੀਂ ਪਾਣੀ।
ਫਿਰ ਸਾਫ਼ ਕਿਵੇਂ ਹੋਣਗੇ?
ਪਾਣੀ ਥੱਲੋਂ ਹੁੰਦਾ ਨਾ, ਕੈਵਿਟੀ ਦਾ ਹੁੰਦਾ ਜੀ।
ਹਾਂ ਥੱਲੋਂ ਲੈਣ ਕੈਵਟੀ ਦਾ ਪਾਣੀ ਲੈਣ ਲੱਗ ਗਈ, ਉਹਦੇ ਕਰਕੇ ਫੈਂਟਰ ਦਾ ਪਾਣੀ ਨਹੀਂ ਲੈਂਦੀ ਹੁਣ ਇਹ।
ਹੂੰ ਹੂੰ
ਹੌਲੀ ਹੌਲੀ ਆ ਚੱਲ ਪਈ। ਕਿੰਨਾ ਹੋ ਗਿਆ ਦੇਖੀ?
ਕੈਵਟੀ ਚੱਲ ਪਈ।
ਹਾਂ ਕੈਵਟੀ ਚੱਲ ਪਿਆ, ਦੇਖੀ ਥੱਲੇ ਪਾਂਡੂ
ਹੂੰ।
ਦੋ ਸੌ ਬਾਈ।
ਬੜਾ ਤਜਰਬਾ ਬਾਈ ਇਹਨੂੰ ਤਾਂ।
ਚੱਲ ਆਹ ਪਾਂਡੂ ਹੈ ਜੀ ਆਪਣਾ। ਬਾਹਰ ਰੋਕ ਲੈ, ਉੱਪਰ ਕਰ।
ਬਸ। ਕਿੰਨਾ ਉਰੇ
ਉਹੀ ਸਵਾ ਦੋ ਸੌ।
ਪਾਣੀ ਕਿੰਨਾ ਕੁ ਹੋਣਾ ਇਹ 'ਚ ਬੋਰ 'ਚ?
ਪਾਣੀ ਤਾਂ ਬਹੁਤ ਹੈ ਜੀ।
ਪਾਣੀ ਤਾਂ ਸਾਰਾ ਸੋਹਣਾ,
ਵਧੀਆ ਪਾਣੀ
ਖੜਾ ਹੀ ਕੈਮਰਾ ਜੀ
ਪਾਣੀ ਦਿੱਕਤ ਨਹੀਂ ਹੈਗੀ ਵੀ, ਪਾਣੀ ਤਾਂ ਬਹੁਤ
ਹੂੰ।
ਉੱਥੇ ਖੜਵਾਉਣਾ ਜਿੱਥੇ ਦੋ ਸੌ ਪੱਚੀ।
ਕਿੰਨਾ ਹੋ ਗਿਆ ਤੀ ਉਹ? ਦੋ ਸੌ ਪੱਚੀ ਬਸ।
ਕੱਢ ਲਾ ਹਣੀ ਕੈਮਰਾ ਬਾਰੇ ਵੀਰੇ।
ਫਿਲਟਰ ਸਾਫ਼ ਹੋ ਜਾਊਗਾ ਇਹ।
ਕੈਵਟੀ।
ਲਓ ਜੀ, ਫਾਈਨਲੀ ਆਪਣਾ ਕੈਮਰਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰੇ ਕੱਢ ਰਹੇ ਹਾਂਗੇ। ਲਓ ਜੀ, ਫਾਈਨਲੀ ਆਪਣਾ ਕੈਮਰਾ ਬਾਹਰੇ ਆ ਚੁੱਕਿਆ ਹੈਗਾ ਤੇ ਉੱਧਰ ਆਪਣੀ ਤਾਰ ਤੂਰ ਵੀ ਸਾਰੀ ਇਕੱਠੀ ਹੋਈ ਜਾਂਦੀ ਹੈਗੀ। ਹੁਣ ਆਪਾਂ ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣੇ ਆ ਵੀ ਇਸ ਬੋਰ ਦੇ ਅੰਦਰ ਕੀ ਹੋਇਆ ਤੇ ਆਪਾਂ ਇਹਦਾ ਕੀ ਸੋਲੂਸ਼ਨ ਕਰਨਾ। ਸਟਾਰਟੀ।
ਸਤਿ ਸ੍ਰੀ ਅਕਾਲ ਜੀ, ਅਸੀਂ ਪਿੰਡ ਪਹੁੰਚੇ ਹਾਂ ਬਰਸਟ ਤੇ ਜ਼ਿਲ੍ਹਾ ਪਟਿਆਲਾ, ਤੇ ਉਰੇ ਬੋਰ ਚੈੱਕ ਕੀਤਾ ਅਸੀਂ, ਜਿਹੜਾ ਕਿ ਇੱਕ ਸੌ ਗਿਆਰਾਂ ਬਾਰਾਂ ਫੁੱਟ ਤੋਂ
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ ਹਾਂਜੀ।
ਟੁੱਟਿਆ ਹੋਇਆ ਜੀ। ਹਾਂ,
ਟੁੱਟਿਆ ਹੋਇਆ ਬੋਰ, ਤੇ ਉਹ ਤੋਂ ਬਾਅਦ ਆਪਾਂ ਨੇ ਦੇਖ ਲਿਆ ਤੇ ਬਾਕੀ ਬੋਰ ਸਾਰਾ ਸਹੀ ਆ, ਥੱਲੇ ਕੈਵਿਟੀ ਵੀ ਸਹੀ ਹੈਗੀ। ਇਹਦੇ ਆਪਾਂ ਨੇ ਪੱਚ ਲਾਉਣਾ ਹੈਗਾ, ਬੋਰ ਚਲਾਉਣਾ ਹੈਗਾ।
ਠੀਕ ਹੈ ਜੀ।
ਇਹ ਰੇਤਾ ਬਹੁਤ ਜ਼ਿਆਦਾ ਮਾਰਦਾ ਤੀ, ਇਹਨਾਂ ਨੂੰ ਬਾਈ ਨੂੰ ਦਿੱਕਤ ਤੀ ਵੀ ਥੱਲੋਂ ਕੈਵਿਟੀ ਦਾ ਰੇਤਾ ਆਉਂਦਾ ਹੈ ਜਾਂ ਵੀ ਥ- ਉੱਪਰੋਂ ਕਿਸੇ ਪਾਸੋਂ ਇਹਨਾਂ ਨੂੰ ਕੋਈ ਕਲੀਅਰ ਨਹੀਂ ਹੋ ਰਿਹਾ ਤੇ ਦੋ ਤਿੰਨ ਵਾਰੀ ਇਹਨਾਂ ਨੇ ਮੋਟਰ ਕੱਢ ਕੇ ਪਾਈ ਹੈ ਤੇ ਉਹਦੇ ਬਾਅਦ ਸਾਨੂੰ ਦੱਸਿਆ ਤੇ ਬੁਲਾਇਆ ਸਾਨੂੰ ਉਰੇ, ਅਸੀਂ ਇਹ ਬੋਰ ਚੈੱਕ ਕਰ ਲਿਆ ਤੇ ਬਾਈ ਬਾਕੀ ਹੁਣ ਦੱਸਣਗੇ ਕਿ ਵੀ ਕੰਮ ਕਦੋਂ ਕਰਨਾ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਾਕੀ ਅਸੀਂ ਬੋਰ ਚੈੱਕ ਕਰ ਲਿਆ, ਬਾਈਆਂ ਨੂੰ ਦਿਖਾਤਾ ਸੀ, ਵੀਡੀਓ ਵੀ ਸੈਂਡ ਕਰਤੀ।
ਠੀਕ ਹੈ ਜੀ।
ਬਾਕੀ ਸਾਡਾ ਉਹ ਕੰਮ ਨਿਬੜ ਗਿਆ। ਧੰਨਵਾਦ। ਜੇ ਕਈ ਵਾਰ ਹੋਰ ਗਾਹਾਂ ਕੋਈ ਕੰਮ ਬੋਰ ਚੈੱਕ ਕਰਾਉਣਾ ਹੋਵੇ ਜਾਂ ਬੋਰ ਦੇ ਪੱਚ ਲਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮਿਸਤਰੀ ਮੁਖਤਿਆਰ ਸਿੰਘ, ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਠੀਕ ਹੈ ਜੀ।
ਧੰਨਵਾਦ।